ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਹੋਲਾ ਮਹੱਲਾ ਆ ਗਿਆ ਅਨੰਦਪੁਰ ਬਾਜਾਂ ਵਾਲੇ ਦਾ, ਸਾਰੀਆਂ ਸੰਗਤਾਂ ਨੂੰ ਬਈ ਲੱਖ ਲੱਖ ਹੋਣ ਵਧਾਈਆਂ। ਹੋਲਾ ਮਹੱਲਾ ਆ ਗਿਆ ਅਨੰਦਪੁਰ ਬਾਜਾਂ ਵਾਲੇ ਦਾ, ਸਾਰੀਆਂ ਸੰਗਤਾਂ ਨੂੰ ਬਈ ਲੱਖ ਲੱਖ ਹੋਣ ਵਧਾਈਆਂ। ਕਲਗੀਧਰ ਦਸ਼ਮੇਸ਼ ਪਿਤਾ ਨੇ ਚਿੱਠੀਆਂ ਘੱਲੀਆਂ ਜੀ, ਸੰਗਤਾਂ ਦੂਰੋਂ ਦੂਰੋਂ ਅਨੰਦਪੁਰ ਸਾਹਿਬ 'ਚ ਆਈਆਂ। ਕਿਧਰੇ ਢਾਡੀ ਉੱਚੀ ਹੇਕਾਂ ਲਾ ਕੇ ਗਾਵਦੇ, ਕਿਧਰੇ ਢਾਡੀ, ਕਿਧਰੇ ਢਾਡੀ ਉੱਚੀ ਹੇਕਾਂ ਲਾ ਕੇ ਗਾਵਦੇ, ਮਾਤਾ ਗੁਜਰੀ ਜੀ ਦੇ ਲਾਲ ਦੀਆਂ ਵਡਿਆਈਆਂ। ਸਾਰੇ ਅਨੰਦਪੁਰ ਸਾਹਿਬ 'ਚ ਜਗਮਗ ਜਗਮਗ ਹੋ ਰਹੀ ਏ ਸੰਗਤੇ, ਚਾਰੇ ਪਾਸੇ ਵੇਖੋ ਹੋਈਆਂ ਨੇ ਰੁਸ਼ਨਾਈਆਂ।
ਇਹ ਜੀ ਸੰਗਤ ਦੇ ਸਹਿਯੋਗ ਦੇ ਨਾਲ ਲੰਗਰ ਲੱਗ ਰਿਹਾ ਗੋਲਡਨ ਐਵੀਨਿਊ ਨਾਲੋਂ। ਇੱਥੇ 14 ਸਾਲ ਹੋ ਗਏ ਲੰਗਰ ਲਾਉਂਦਿਆਂ ਹੋਲੇ ਮਹੱਲੇ ਦੇ ਸਬੰਧ ਦੇ ਵਿੱਚ, ਕਿਉਂਕਿ ਸਾਡਾ ਮਗਰਲਾ ਪਿਛੋਕੜ ਅਸੀਂ ਵੇਖੀਏ ਕਿ ਗੁਰੂ ਗੋਬਿੰਦ ਸਿੰਘ ਨੇ ਸਾਰਾ ਪਰਿਵਾਰ ਵਾਰ ਦਿੱਤਾ, ਭੂਆ ਦੇ ਪੁੱਤ ਵਾਰ ਦਿੱਤੇ, ਗੁਰੂ ਅਰਜਨ ਦੇਵ ਤੱਤੀਆਂ ਲੋਹਾਂ ਤੇ ਬਹਿ ਗਏ, ਹੋਰ ਕਈ ਸ਼ਹੀਦੀਆਂ ਪੈ ਗਈਆਂ ਤੇ ਅਸੀਂ ਇੰਨਾ ਕੁਝ ਕਰਦੇ ਹਾਂ। ਇੱਕ ਛੇਵਾਂ ਦਰਿਆ ਨਸ਼ੇ ਦਾ ਚੱਲ ਪਿਆ, ਉਹਨੂੰ ਠੱਲ੍ਹ ਪਾਉਣ ਵਾਸਤੇ ਕੋਈ ਵੀ ਨਹੀਂ ਤੁਰਦਾ, ਕੋਈ ਸਰਕਾਰਾਂ ਨਹੀਂ ਕਰ ਰਹੀਆਂ, ਕੋਈ ਮਸਲਾ ਹੱਲ ਨਹੀਂ ਹੋ ਰਿਹਾ ਕਿ ਛੇਵਾਂ ਦਰਿਆ ਨਸ਼ੇ ਦਾ ਜਿਹੜਾ ਹੱਲ ਕਰਨਾ ਚਾਹੀਦਾ। ਤੇ ਸੰਗਤ ਦੇ ਸਹਿਯੋਗ ਦੇ ਨਾਲ ਹੀ ਹਰ ਸਾਲ ਗੋਲਡਨ ਐਵੀਨਿਊ ਸੰਗਤ ਦੇ ਸਿਆਣਾ 100 ਫੁੱਟੀ ਦੇ ਸਾਹਮਣੇ ਤੇ ਦੰਦਾਂ ਵਾਲਾ ਹਸਪਤਾਲ ਦੀ ਕੰਧ ਦੇ ਨਾਲ ਮਾਲ ਮੰਡੀ ਲੰਗਰ ਲਗਾਇਆ ਜਾਂਦਾ। ਸਾਡੇ ਪੁਲਿਸ ਵਾਲਿਆਂ ਦਾ ਬੜਾ ਸਹਿਯੋਗ ਆ, ਜਵਾਨਾਂ ਦਾ, ਕਿ ਉਹ ਬਹੁਤ ਹਰ ਰਕਮ ਦੀ ਮਦਦ ਕਰਦੇ ਆ ਸਾਡੀ। ਹਾਂਜੀ, ਇਸ ਵੇਲੇ ਗੱਤਕੇ ਦੇ ਜ਼ੋਰ, ਮਤਲਬ ਕਿ ਜਿੱਤਣ ਵਾਲਿਆਂ ਦਾ ਰੱਖਿਆ 5000 ਰੁਪਈਆ ਤੇ ਹਾਰਨ ਵਾਲਿਆਂ ਦਾ ਰੱਖਿਆ 4000 ਰੁਪਈਆ। ਹਾਂਜੀ, ਤੇ ਵਿਖਾਏ ਜਾਣਗੇ ਜ਼ੋਰ ਜੀ, ਉਦਣ ਵੀ ਵਿਖਾਏ ਜਾਣਗੇ। ਇੱਕ ਮੈਂ ਪ੍ਰੈਸ ਰਿਪੋਰਟਰਾਂ ਨੂੰ ਵੀ ਬੇਨਤੀ ਕਰਾਂ ਕਿ ਇਹਨਾਂ ਦਾ ਵੀ ਵਿਚਾਰਿਆਂ ਦਾ ਬੜਾ ਸਹਿਯੋਗ ਆ ਕਿ ਹਰ ਸਾਲ ਆਣ ਕੇ ਸਾਡੀ ਖਬਰ ਲਾਉਂਦੇ ਆ। ਤੇ ਬਾਕੀ ਆ ਹਲਵਾਈ ਜਿਹੜੇ ਸਾਡੇ, ਇਹ ਬਹੁਤ ਚੰਗੇ ਨੇ ਵਿਚਾਰੇ, ਜਿਹੜੀ ਸਬਜ਼ੀ ਆਖੀਏ ਉਹੋ ਹੀ ਬਣਾਉਂਦੇ ਆ। ਇਹਨਾਂ ਦੀ ਵੀ ਖਬਰ ਭਰੋ।
ਕੀ ਬਣਾਇਆ ਜਾ ਰਿਹਾ ਜੀ ਅੱਜ ਲੰਗਰ 'ਚ?
ਅੱਜ ਛੋਲੇ ਤੇ ਦਾਲ ਤੇ ਆਲੂ ਪਨੀਰ ਬਣਿਆ ਹੈ। ਤੇ ਬਾਬਾ ਜੀ ਦੇ ਸੰਯੋਗ ਦੇ ਨਾਲ ਬਹੁਤ ਵਧੀਆ ਲੰਗਰ ਚੱਲ ਰਿਹਾ ਹੈ।
ਕਿੰਨੇ ਦਿਨ ਤੋਂ ਲੰਗਰ ਲੱਗ ਰਿਹਾ?
ਇਹ ਚੱਲ ਰਿਹਾ ਜੀ, ਪਹਿਲੀ ਹੋਲੀ ਤੋਂ ਚੱਲ ਰਿਹਾ ਜੀ ਵਾਹਿਗੁਰੂ ਜੀ, ਤੇ ਨੌਵੇਂ ਹੋਲੇ ਤੱਕ ਚੱਲੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹੱਲੇ ਸੰਗਤਾਂ ਨੂੰ ਆਈਆਂ ਵਧਾਈਆਂ, ਵਧਾਈ ਦੇ।
ਲੱਖ ਲੱਖ ਵਾਰੀ
ਲੱਖ ਲੱਖ ਵਧਾਈ, ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਵਧਾਈਆਂ ਹੋਣ ਹੋਲੇ ਮਹੱਲੇ ਦੀਆਂ ਤੇ ਅਨੰਦਪੁਰ ਸਾਹਿਬ ਜਾਣ ਵਾਲੀ ਸੰਗਤਾਂ ਨੂੰ। ਤੇ ਮੇਰੇ ਮਾਮਾ ਜੀ ਜੋ ਹਰ ਸਾਲ ਲੰਗਰ ਲਾਉਂਦੇ ਨੇ, ਸਾਨੂੰ ਬਹੁਤ ਖੁਸ਼ੀ ਆ ਲੰਗਰ ਜਿਹੜਾ
ਤੇ ਅੱਗੇ ਵੀ ਮੈਂ ਕਹਿ ਚੁੱਕਾ ਕਿ 16-17 ਸਾਲ ਲੰਗਰ ਲੱਗਦਾ। ਇਹ ਸਾਡੀ ਭਾਣਜੀ ਆ, ਜਿਸ ਤਰ੍ਹਾਂ ਪੰਜਾਬੀ ਚ ਬੋਲਦੇ ਹੁੰਦੇ ਸੀ ਪਿੱਛੇ, ਭਾਣਜੀ, ਉਹ ਭੈਣ ਆ ਸਾਡੀ ਬੈਠੀ, ਉਹ ਸਾਡਾ ਜਵਾਈ ਆ। ਤੇ ਇਸ ਤਰ੍ਹਾਂ ਕਰਕੇ ਸੰਗਤ ਬਹੁਤ ਸਹਿਯੋਗ ਸਾਨੂੰ ਦਿੰਦੀ ਆ। ਸੰਗਤ ਦੇ ਮੈਂ ਤੇ ਕੋਈ ਨਹੀਂ ਵੱਡਾ ਹੈਗਾ, ਸੰਗਤ ਦੇ ਸਹਿਯੋਗ ਦੇ ਨਾਲ। ਸੰਗਤ ਸਹਿਯੋਗ ਦਿੰਦੀ ਆ ਤੇ ਲੰਗਰ ਲੱਗਦਾ ਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.